ਪਠਾਨਕੋਟ ਨੈਸ਼ਨਲ ਹਾਈਵੇ ਤੇ ਖੜੇ ਆ, ਜਿੱਥੇ ਪਠਾਨਕੋਟ ਪੁਲਿਸ ਵੱਲੋਂ ਆਉਣ ਜਾਣ ਵਾਲੀ ਗੱਡੀਆਂ ਦੀ ਜਿਹੜੀ ਚੈਕਿੰਗ ਆ, ਉਹ ਲਗਾਤਾਰ ਕੀਤੀ ਜਾ ਰਹੀ ਆ। ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਨਵੇਂ ਸਾਲ ਦਾ ਜਿਹੜਾ ਤਿਉਹਾਰ ਆ ਰਿਹਾ, ਉਸ ਨੂੰ ਦੇਖਦੇ ਹੋਏ ਸੁਰੱਖਿਆ ਜਿਹੜੀ ਵਧਾਈ ਗਈ ਆ ਔਰ ਹਰ ਆਉਣ ਜਾਣ ਵਾਲੀ ਗੱਡੀਆਂ ਦੀ ਜਿਹੜੀ ਆ, ਇਹ ਲਗਾਤਾਰ ਇੱਥੋਂ ਪੂਰੇ ਪੁਖਤਾ ਤਰੀਕੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਜਿਹੜੀ ਵਾਪਰ ਨਾ ਜਾਏ। ਔਰ ਉਹਨਾਂ ਨਾਲ ਕੀਤੀ ਹੋਈ ਗੱਲਬਾਤ ਜਿਹੜੀ ਤੁਹਾਨੂੰ ਸੁਣਾਉਂਦੇ ਆ, ਤੁਸੀਂ ਦੇਖੋ ਪੂਰੀ ਰਿਪੋਰਟ।
ਨਹੀਂ ਬ੍ਰਦਰ, ਇਸ ਤਰ੍ਹਾਂ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਰਚ ਅਭਿਆਨ ਜਿਹੜੇ ਆ ਸਾਡੇ ਰੈਗੂਲਰ ਚੱਲਦੇ ਰਹਿੰਦੇ ਨੇ ਔਰ ਤੁਸੀਂ ਦੇਖਦੇ ਹੋ ਕਿ ਬਾਰਡਰ ਤੇ ਸਾਡੀ ਰੋਜ਼ ਰੈਗੂਲਰ ਸਰਚ ਜਿਹੜੀ ਉਹ ਚੱਲਦੀ ਰਹਿੰਦੀ ਹੈ। ਔਰ ਇਸੇ ਕੜੀ ਦੇ ਵਿੱਚ ਇਹਨੂੰ ਹੋਰ ਪੁਖਤਾ ਕਰਨ ਵਾਸਤੇ, ਇਹਨੂੰ ਹੋਰ ਵਧੀਆ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਚਲਾਉਣ ਵਾਸਤੇ ਸਾਰੇ ਆਪਣੇ ਸਿਟੀ ਦੇ ਸਰਾਊਂਡਿੰਗ ਏਰੀਆ ਦੇ ਵਿੱਚ, ਇੰਟੀਰੀਅਰ ਦੇ ਵਿੱਚ ਸਾਰੇ ਜਗ੍ਹਾ ਤੇ ਜਿਹੜੀ ਹੈ ਸਰਚ ਕੀਤੀ ਜਾ ਰਹੀ ਹੈ ਵੀ ਤਾਂ ਜੋ ਕੋਈ ਵੀ ਸ਼ੱਕੀ ਵਿਅਕਤੀ ਜਾਂ ਸਸਪੈਕਟਡ ਕਿਸੇ ਕਿਸਮ ਦਾ ਵੀ ਜਿਹੜਾ ਉਹ ਹੋਵੇ ਤੇ ਸਾਨੂੰ ਇਤਲਾਹ ਮਿਲ ਸਕੇ, ਤਾਂ ਜੋ ਆਪਾਂ ਸਮੇਂ ਰਹਿੰਦੇ ਉਹਦੀ ਕਾਰਵਾਈ ਕਰ ਸਕੀਏ। ਬ੍ਰਦਰ, ਇਸ ਤਰ੍ਹਾਂ ਹੈ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਕਿ ਜੇ ਸਾਡੇ ਸਰਚ ਆਪਰੇਸ਼ਨ ਜਿਹੜੇ ਆ, ਸਰਚ ਅਭਿਆਨ ਇਸੇ ਵਾਸਤੇ ਚੱਲਦੇ ਨੇ ਤਾਂ ਜੋ ਕੋਈ ਵੀ ਸ਼ੱਕੀ ਬੰਦਾ ਜਾਂ ਸ਼ੱਕੀ ਚੀਜ਼ ਜਾਂ ਕਿਸੇ ਕਿਸਮ ਦੀ ਵੀ ਉਹ ਵਿਅਕਤੀ ਜਾਂ ਵਸਤੂ ਜਿਹੜੀ ਕਿ ਸਾਨੂੰ ਲੱਗਦੀ ਹੋਏ ਕਿ ਇਹਦੇ ਨਾਲ ਆਪਣੇ ਏਰੀਆ ਦੇ ਵਿੱਚ ਕੁਝ ਹੋ ਸਕਦਾ, ਉਸੇ ਵਾਸਤੇ ਆਪਾਂ ਜਿਹੜੇ ਸਰਚ ਅਭਿਆਨ ਚਲਾਏ ਜਾ ਰਹੇ ਨੇ। ਸੋ ਕਹਿਣ ਤੋਂ ਭਾਵ ਇਹ ਹੈਗਾ, ਔਰ ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੋ ਕਿ ਨਾਕੇ ਸਾਡੇ, ਤੁਸੀਂ ਦੇਖਦੇ ਹੋ ਕਿ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਬੜੇ ਪੁਖਤਾ ਤੇ ਸੁਚਾਰੂ ਤਰੀਕੇ ਨਾਲ ਚੱਲ ਰਹੇ ਨੇ ਔਰ ਬਕਾਇਦਾ ਵਧੀਆ ਤਰੀਕੇ ਨਾਲ ਚੈਕਿੰਗ ਕੀਤੀ ਜਾਂਦੀ ਹੈ। ਹਰ ਆਉਣ ਜਾਣ ਵਾਲੇ ਦਾ ਆਪਾਂ ਉੱਥੇ ਐਂਟਰੀ ਕਰਦੇ ਹਾਂ। ਔਰ ਇਸ ਤੋਂ ਇਲਾਵਾ ਵੀ ਜਿਹੜੇ ਸਰਾਊਂਡਿੰਗ ਏਰੀਆ ਦੇ ਵਿੱਚ ਜਿੰਨੇ ਵੀ ਹੈਗੇ ਨੇ ਸਾਡੇ ਸਸਪੈਕਟ ਜਾਂ ਡੇਰੇ ਜਾਂ ਕੁਝ ਵੀ, ਉਹਨਾਂ ਦੀ ਬਕਾਇਦਾ ਸਮੇਂ-ਸਮੇਂ ਸਿਰ ਚੈਕਿੰਗ ਕੀਤੀ ਜਾਂਦੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਬ੍ਰਦਰ, ਇਸ ਤਰ੍ਹਾਂ ਕਿ ਸਾਡੀ ਤੇ ਲੋਕਾਂ ਅੱਗੇ ਇਹ ਅਪੀਲ ਹੈ ਕਿ ਜਿਸ ਤਰ੍ਹਾਂ ਨਿਊ ਈਅਰ ਆ ਰਿਹਾ ਜਾਂ ਹੋਰ ਵੀ ਅੱਗੇ ਤਿਉਹਾਰ ਆ ਰਹੇ ਨੇ, ਉਹ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਤੁਹਾਨੂੰ ਕੋਈ ਸ਼ੱਕੀ ਬੰਦਾ ਦਿਖਦਾ ਹੈ ਜਾਂ ਕੋਈ ਸ਼ੱਕੀ ਚੀਜ਼ ਲੱਭਦੀ ਹੈ ਜਾਂ ਵਹੀਕਲ ਆ, ਕੁਛ ਵੀ ਵਟਐਵਰ, ਉਸ ਸੰਬੰਧ ਵਿੱਚ ਹਮੇਸ਼ਾ ਸਾਨੂੰ ਨਾਲ ਲੱਗਦੇ ਆਪਣੇ ਪੁਲਿਸ ਸਟੇਸ਼ਨ ਨੂੰ ਜਾਂ ਸਾਨੂੰ ਜਾਂ ਕਿਸੇ ਵੀ ਆਪਣੇ ਪੁਲਿਸ ਅਫਸਰ ਨੂੰ ਸੂਚਨਾ ਦਿਓ ਤਾਂ ਜੋ ਸਮੇਂ ਸਿਰ ਰਹਿੰਦੇ ਹੋਏ ਆਪਾਂ ਕਾਰਵਾਈ ਕਰ ਸਕੀਏ। Thank you very much.